ਲੋਹੀਆਂ ਖਾਸ ਦੇ ਨਜ਼ਦੀਕੀ ਪਿੰਡ ਕਰ੍ਹਾ ਵਿਖੇ ਸਥਿੱਤ ਬਾਬਾ ਮੀਰਾ ਸ਼ਾਹ ਹੁਸੈਨ ਜੀ ਦੀ ਦਰਗਾਹ ਤੇ ਸਾਲਾਨਾ ਮੇਲਾ ਪਿੰਡ ਵਾਸੀਆਂ ਅਤੇ ਇਲਾਕਾ ਵਾਸੀਆਂ ਵੱਲੋਂ ਬੜੀ ਸ਼ਰਧਾ, ਭਾਵਨਾ ਅਤੇ ਉਤਸ਼ਾਹ ਨਾਲ ਕਰਵਾਇਆ ਗਿਆ। ਇਸ ਮੇਲੇ ਵਿੱਚ ਇਲਾਕੇ ਭਰ ਤੋਂ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਬਾਬਾ ਜੀ ਦੀ ਦਰਗਾਹ ਤੇ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਵਿੱਚ ਸੇਵਾ ਸੁਸਾਇਟੀ ਪਿੰਡ ਮਾਣਕ ਵੱਲੋਂ NRI ਵੀਰਾਂ ਦੇ ਸਹਿਯੋਗ ਨਾਲ ਸੰਗਤਾਂ ਵਾਸਤੇ ਠੰਡੇ ਅਤੇ ਆਈਸਕ੍ਰੀਮ ਦੇ ਲੰਗਰ ਲਗਾਏ ਗਏ ਅਤੇ ਇਸ ਮੇਲੇ ਵਿੱਚ ਸਵਰਗਵਾਸੀ ਸਰਦਾਰ ਮੁਖਤਿਆਰ ਸਿੰਘ ਮੁੱਤੀ ਦੇ ਪਰਿਵਾਰ ਵੱਲੋਂ ਮੈਡੀਕਲ ਕੈਂਪ ਵੀ ਲਗਾਇਆ ਗਿਆ। ਇਸ ਮੌਕੇ ਹਲਕਾ ਸ਼ਾਹਕੋਟ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੇਲੇ ਵਿੱਚ ਪ੍ਰਸਿੱਧ ਕਲਾਕਾਰ ਦੁਰਗਾ ਰੰਗੀਲਾ ਅਤੇ ਸਰਦਾਰ ਅਲੀ ਨੇ ਆਪਣੇ ਗਾਣੇ ਗਾ ਕੇ ਆਪਣੀ ਹਾਜ਼ਰੀ ਲਗਵਾਈ ਅਤੇ ਇਸ ਮੇਲੇ ਬਾਬਤ ਬਾਬਾ ਬਲਦੇਵ ਰਾਜ ਸਾਲਾਪੁਰ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਅੱਜ ਅਸੀਂ ਖੜ੍ਹੇ ਹਾਂ ਧੰਨ ਧੰਨ ਬਾਬਾ ਮੀਰਾਂ ਸ਼ਾਹ ਹੁਸੈਨ ਜੀ ਦਰਬਾਰ ਤੇ, ਜੋ ਕਿ ਪਿੰਡ ਕਰ੍ਹਾ ਰਾਮ ਸਿੰਘ ਵਿੱਚ ਹੈ, ਜੋ ਕਿ ਲੋਹੀਆਂ ਤੋਂ ਮਖੂ ਰੋਡ ਤੇ 1 ਕਿਲੋਮੀਟਰ ਦੀ ਦੂਰੀ ਤੇ ਹੈ, ਖੱਬੇ ਹੱਥ ਪੈਂਦਾ, ਜੋ ਕਿ ਰੋਡ ਤੋਂ ਜਾਂਦਿਆਂ ਉੱਚੇ ਥਾਂ ਤੇ ਹੋਣ ਦੇ ਕਾਰਨ ਦੂਰੋਂ ਹੀ ਦਿਖਾਈ ਦਿੰਦਾ ਵਾ। ਅੱਜ 20 ਜੂਨ 24 ਪੀਰਾਂ ਦਾ ਮੇਲਾ ਮਨਾਇਆ ਜਾ ਰਿਹਾ, ਜੋ ਕਿ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ, ਇਲਾਕੇ ਵਾਲਿਆਂ ਵੱਲੋਂ, ਨਗਰ ਵਾਲਿਆਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਪੂਰੇ ਸਮੁੱਚੇ ਨਗਰ ਪੰਚਾਇਤ ਵੱਲੋਂ ਬੜਾ ਵੱਡਾ ਪ੍ਰਬੰਧ ਕੀਤਾ ਗਿਆ, ਕਿਉਂਕਿ ਲੰਗਰ ਬੜੇ ਚਾਵਾਂ ਨਾਲ ਬਣਾਏ ਜਾ ਰਹੇ ਨੇ, ਛਕਾਏ ਜਾ ਰਹੇ ਨੇ। ਸੋ ਇਸ ਲਈ ਮੇਲੇ ਵਿੱਚ ਮੰਤਰੀ ਸਾਹਿਬਾਨ ਵੀ ਹਾਜ਼ਰੀਆਂ ਲਵਾਉਂਦੇ ਨੇ, ਦੁਰਗਾ ਰੰਗੀਲਾ ਵੀ ਪਹੁੰਚਾ ਹੋਇਆ ਹੈ, ਸੋ ਸਰਦਾਰ ਅਲੀ ਵੀ ਆਪਣੀ ਹਾਜ਼ਰੀ ਪਾ ਗਏ ਨੇ। ਸੋ ਇਸ ਲਈ ਮੇਲਾ ਬੜਾ ਸ਼ਰਧਾ ਨਾਲ ਮਨਾਇਆ ਜਾ ਰਿਹਾ। ਪੀਰ ਐਸੇ ਆ ਕਿ ਜੋ ਵੀ ਸੱਚੇ ਮਨੋਂ ਆਵੇ, ਉਹਦੀ ਹਰ ਮੁਰਾਦ ਪੂਰੀ ਕਰਦੇ ਆ। ਸੋ ਦਾਤਾ ਦੇ ਕਾਰਜ ਚੱਲਦੇ ਪਏ ਨੇ, ਬਿਲਡਿੰਗ ਲੈਣ ਦਾ ਕੰਮ ਚੱਲਦਾ ਪਿਆ। ਕੁਝ ਸੰਗਤਾਂ ਨੂੰ ਜ਼ਰੂਰਤ ਨੂੰ ਵੇਖਦਿਆਂ ਹੋਇਆਂ ਲੰਗਰ ਹਾਲ, ਕੁਝ ਪੀਰ ਦੀ ਬਿਲਡਿੰਗ ਨੂੰ ਵੇਖਦਿਆਂ ਹੋਇਆਂ ਕੁਝ ਕਰਦੇ ਪਏ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੋ ਸਕੇ ਸਹਿਯੋਗ ਕਰੋ ਤਾਂ ਕਿ ਦਾਤਾ ਦੇ ਕਾਰਜ ਚੱਲਦੇ ਰਹਿਣ, ਦਾਤਾ ਦਾ ਦਰਬਾਰ ਤੇ ਜਿਹੜੀਆਂ ਦਾਤਾ ਦੇ ਕੰਮਾਂ 'ਚ ਲੋੜਾਂ ਉਹ ਪੂਰੀਆਂ ਹੋ ਸਕਣ, ਜੋ ਕਿ ਆਉਣ ਵਾਲੀ ਸੰਗਤ ਨੂੰ ਜ਼ਰੂਰਤਾਂ ਉਹਨਾਂ ਵੱਲ ਧਿਆਨ ਦਿੱਤਾ ਜਾ ਸਕੇ। ਸੋ ਇਹ ਸਾਡੀਆਂ ਬੇਨਤੀਆਂ ਦੇਸਾਂ ਪ੍ਰਦੇਸਾਂ ਵਿੱਚ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਨਾਲ ਨਾਲ ਇਹ ਆਸ ਕਰਦੇ ਹਾਂ, ਫਰਿਆਦ ਕਰਦੇ ਕਿ ਦਾਤਾ ਸਾਰਿਆਂ ਦੇ ਕਾਰਜ ਰਾਸ ਕਰਦੇ, ਸਾਰਿਆਂ ਦੇ ਬੱਚਿਆਂ ਨੂੰ ਸੂਝ-ਬੂਝ ਤੰਦਰੁਸਤੀਆਂ ਮਿਲੀਆਂ ਰਹਿਣ, ਸਾਰਿਆਂ ਦੇ ਘਰਾਂ ਸੁੱਖ ਸ਼ਾਂਤੀ ਬਣੀ ਰਹੇ।
ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।